ਪਖੰਡਵਾਦ ਦੀਆਂ ਤੁਹਾਨੂੰ ਕਿੰਨੀਆਂ ਕੁ ਅਸੀਂ ਵੀਡੀਓ ਦਿਖਾ ਚੁੱਕੇ ਹਾਂ, ਪਰ ਲਗਾਤਾਰ ਵੀਡੀਓ ਜਿਹੜੀ ਕਿ ਹੋਰ ਵੀ ਸਾਹਮਣੇ ਆ ਰਹੀਆਂ ਨੇ, ਕਿਉਂਕਿ ਇੰਨੀਆਂ ਕੁ ਵੀਡੀਓ ਸੋਸ਼ਲ ਮੀਡੀਆ ਤੇ ਪਈਆਂ ਨੇ ਕਿ ਤੁਹਾਨੂੰ ਦਿਖਾ ਦਿਖਾ ਕੇ ਵੀਡੀਓ ਫੇਰ ਵੀ ਖਤਮ ਨਹੀਂ ਹੋਣੀਆਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਬੋਲਬਾਲਾ ਪਖੰਡਵਾਦ ਦਾ, ਅੰਧ ਵਿਸ਼ਵਾਸ ਦਾ। ਕੋਈ ਘਰੇ ਚੌਂਕੀਆਂ ਲਾ ਕੇ ਪੁੱਛਾ ਦੇ ਰਿਹਾ ਹੈ, ਕੋਈ ਆਪਣੇ ਡੇਰਿਆਂ ਦੇ ਵਿੱਚ ਪਖੰਡਵਾਦ ਚਲਾ ਰਿਹਾ ਹੈ, ਕੋਈ ਕਿਸੇ ਦਾ ਹੱਥ ਦੇਖ ਕੇ ਪਖੰਡਵਾਦ ਚਲਾ ਰਿਹਾ ਹੈ, ਕੋਈ ਕਿਤੇ ਝੋਪੜੀ ਪਾ ਕੇ ਬੈਠਾ ਉੱਥੇ ਪਖੰਡਵਾਦ ਚਲਾਇਆ ਜਾ ਰਿਹਾ। ਸੋ ਚਾਰੇ ਪਾਸੇ ਪਖੰਡਵਾਦ ਚਲਾਇਆ ਜਾ ਰਿਹਾ, ਲੋਕ ਘਰਾਂ ਦੇ ਵਿੱਚ ਵੀ ਪੁੱਛਾ ਦੇ ਰਹੇ ਨੇ। ਪਰ ਜਿਹੜੀ ਵੀਡੀਓ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਤੁਸੀਂ ਇਸ ਤਸਵੀਰ ਨੂੰ ਦੇਖ ਕੇ ਕੀ ਕਹੋਗੇ? ਕਿਹੜੇ ਦੇਵੀ ਦੇਵਤੇ ਸੀ ਜਿਹੜੇ ਕਿ ਸਿਗਰਟਾਂ ਜਾਂ ਸ਼ਰਾਬਾਂ ਪੀ ਪੀ ਕੇ ਉਹਨਾਂ ਦੇ ਵੱਲੋਂ ਲੋਕਾਂ 'ਚ ਭੂਤ ਕੱਢੇ ਜਾਂਦੇ ਸੀ, ਲੋਕਾਂ ਦੇ ਕੰਮ ਠੀਕ ਕੀਤੇ ਜਾਂਦੇ ਸੀ, ਲੋਕਾਂ ਦੀਆਂ ਨੌਕਰੀਆਂ ਲਵਾਈਆਂ ਜਾਂਦੀਆਂ ਸੀ, ਲੋਕਾਂ ਨੂੰ ਬਾਹਰ ਭੇਜਿਆ ਜਾਂਦਾ ਸੀ? ਕਿਹੜਾ ਦੇਵੀ ਦੇਵਤਾ ਸੀ? ਦੇਖੋ, ਧਰਮ ਕੋਈ ਵੀ ਹੈ, ਅਸੀਂ ਸਭ ਦੀ ਇੱਜ਼ਤ ਕਰਦੇ ਹਾਂ, ਪਰ ਜਿਹੜੇ ਧਰਮ ਦੇ ਨਾਂ ਤੇ ਦੁਕਾਨਾਂ ਖੋਲ੍ਹ ਕੇ ਪਖੰਡਵਾਦ ਕਰਕੇ ਲੋਕਾਂ ਨੂੰ ਡਰਾਮੇ ਕਰ ਰਹੇ ਨੇ, ਲੋਕਾਂ ਨੂੰ ਆਪਣੇ ਪਿੱਛੇ ਲਗਾ ਰਹੇ ਨੇ, ਉਹ ਵੀ ਸਰਾਸਰ ਗਲਤ ਆ, ਨਿੰਦਣਯੋਗ ਆ। ਕਿਉਂਕਿ ਇਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਤਾਂ ਫਿਰ ਦੇਵੀ ਦੇਵਤਿਆਂ ਨੂੰ ਵੀ ਬਦਨਾਮ ਕੀਤਾ ਜਾ ਰਿਹਾ, ਕਲੰਕਿਤ ਕੀਤਾ ਜਾ ਰਿਹਾ। ਜਿਸ ਤਰੀਕੇ ਦੇ ਨਾਲ ਇਹ ਸਿਗਰਟਾਂ ਦੇ ਸੂਟੇ ਲਗਾ ਰਹੇ ਨੇ ਤੇ ਦੱਸਦੇ ਨੇ ਕਿ ਸਾਡੇ ਵਿੱਚ ਮਾਤਾ ਆ ਚੁੱਕੀ ਹੈ, ਸਾਡੇ ਵਿੱਚ ਦੇਵੀ ਦੇਵਤਿਆਂ ਦੀਆਂ ਜਿਹੜੀਆਂ ਸ਼ਕਤੀਆਂ ਉਹ ਆ ਰਹੀਆਂ ਨੇ, ਅਸੀਂ ਲੋਕਾਂ ਦਾ ਇਲਾਜ ਕਰਾਂਗੇ। ਇਹ ਕਿੱਥੋਂ ਤੱਕ ਸਹੀ ਹੈ? ਜਦੋਂ ਦੇਵੀ ਦੇਵਤੇ ਹੈਗੇ ਸੀ ਉਸ ਵਕਤ ਕਿਹੜੇ ਦੇਵੀ ਦੇਵਤੇ ਸੀ ਜਿਹੜੇ ਕਿ ਸਿਗਰਟਾਂ ਦੇ ਸੂਟੇ ਲਾਉਂਦੇ ਸੀ? ਜਿਸ ਤਰੀਕੇ ਦੇ ਨਾਲ ਇਹ ਤਿੰਨ ਤਿੰਨ ਚਾਰ ਚਾਰ ਸਿਗਰਟਾਂ ਹੱਥ ਦੇ ਵਿੱਚ ਫੜ ਕੇ, ਬਾਲ ਖਿਲਾਰ ਕੇ ਅਤੇ ਸੂਟੇ ਲਗਾ ਕੇ ਕਿਹਾ ਜਾ ਰਿਹਾ ਕਿ ਅਸੀਂ ਭੂਤ ਕੱਢ ਰਹੇ ਹਾਂ, ਇਹ ਕਿੱਥੋਂ ਤੱਕ ਸਹੀ ਹੈ? ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ ਇੰਜ ਲੱਗ ਰਿਹਾ ਕਿ ਇਹ ਜਿਹੜੀ ਮਹਿਲਾ ਹੈ ਇਹ ਆਪਣੇ ਘਰ ਦੇ ਵਿੱਚ ਹੀ ਕੋਈ ਮਾਤਾ ਦੇ ਨਾਂ ਤੇ ਚੌਂਕੀ ਵਗੈਰਾ ਲਗਾਉਂਦੀ ਹੈ ਤੇ ਇਸ ਦੇ ਵੱਲੋਂ ਪੂਰਾ ਪਖੰਡਵਾਦ ਖਿਲਾਰਿਆ ਜਾ ਰਿਹਾ। ਦੇਖਿਆ ਜਾ ਰਿਹਾ ਵੱਡੀ ਗਿਣਤੀ 'ਚ ਬੀਬੀਆਂ ਜਿਹੜੀਆਂ ਕਿ ਇਸ ਦੇ ਘਰ ਦੇ ਅੰਦਰ ਮੌਜੂਦ ਨੇ, ਜਿਹੜੀ ਕਿ ਆਪੋ ਆਪਣੇ ਘਰ ਦੇ ਦੁੱਖ ਇਹਨਾਂ ਦੇ ਕੋਲ ਲੈ ਕੇ ਆਏ ਨੇ। ਪਰ ਤੁਹਾਨੂੰ ਕਹਿ ਰਹੇ ਆ ਕਿ ਇਹਨਾਂ ਪਖੰਡੀਆਂ ਦੇ ਕੋਲ ਕੁਝ ਵੀ ਨਹੀਂ ਹੁੰਦਾ, ਫਿਰ ਕਿਉਂ ਨਹੀਂ ਲੋਕ ਸਮਝਦੇ? ਕਿਉਂ ਤੁਸੀਂ ਇਸ ਗੱਲ ਨੂੰ ਫੜਦੇ ਨਹੀਂ ਕਿ ਅਜਿਹੇ ਕਿਹੜੇ ਦੇਵੀ ਦੇਵਤੇ ਸੀ ਜਿਨ੍ਹਾਂ ਨੇ ਸ਼ਰਾਬਾਂ ਪੀਤੀਆਂ, ਨਸ਼ੇ ਖਾ ਕੇ ਲੋਕਾਂ ਦੇ ਵਿੱਚੋਂ ਭੂਤ ਕੱਢੇ ਨੇ? ਅੱਜ ਤੱਕ ਤਾਂ ਤੁਸੀਂ ਇਤਿਹਾਸ ਤਾਂ ਪੜ੍ਹਿਆ ਹੀ ਹੋਣਾ, ਜੇ ਇਤਿਹਾਸ ਪੜ੍ਹਿਆ ਨਹੀਂ ਤਾਂ ਸੁਣਿਆ ਤਾਂ ਜ਼ਰੂਰ ਹੋਣਾ। ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ ਧਾਰਮਿਕ ਸਥਾਨ ਤੇ, ਉੱਥੇ ਜਿਹੜਾ ਕਿ ਇਤਿਹਾਸ ਬਾਰੇ ਦੱਸਿਆ ਜਾਂਦਾ, ਤਾਂ ਕਿਸੇ ਇਤਿਹਾਸ ਦੇ ਵਿੱਚ ਅੱਜ ਤੱਕ ਸੁਣਿਆ ਕਿ ਕਿਸੇ ਦੇਵੀ ਦੇਵਤੇ ਨੇ ਨਸ਼ਾ ਕੀਤਾ ਹੋਵੇ? ਹਮੇਸ਼ਾ ਹੀ ਲੋਕਾਂ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਨਸ਼ੇ ਤੋਂ ਦੂਰ ਰਹੋ, ਨਸ਼ਾ ਨਾ ਕੀਤਾ ਜਾਵੇ, ਸਿਗਰਟ ਪੀਣਾ ਮਨ੍ਹਾ ਹੈ। ਅਜਿਹੇ ਨਸ਼ਿਆਂ ਤੋਂ ਹਮੇਸ਼ਾ ਦੇਖਿਆ ਜਾਂਦਾ ਕਿ ਰੋਕਿਆ ਜਾਂਦਾ, ਪਰ ਇੱਥੇ ਤਾਂ ਪਖੰਡੀ ਖੁਦ ਨਸ਼ਾ ਕਰਕੇ, ਸਿਗਰਟਾਂ ਦੇ ਸੂਟੇ ਲਗਾ ਕੇ, ਸ਼ਰਾਬਾਂ ਪੀ ਕੇ ਲੋਕਾਂ ਨੂੰ ਪੁੱਛਾ ਦੇ ਰਹੇ ਨੇ, ਲੋਕਾਂ ਦੇ ਦੁੱਖ ਦਰਦ ਦੂਰ ਕਰ ਰਹੇ ਨੇ। ਤਾਂ ਤੁਸੀਂ ਕਿਵੇਂ ਇਹਨਾਂ ਪਖੰਡੀਆਂ ਦੇ ਉੱਤੇ ਯਕੀਨ ਕਰ ਸਕਦੇ ਹੋ ਕਿ ਜਿਹੜੇ ਖੁਦ ਅਜਿਹੇ ਹਰਕਤਾਂ ਕਰ ਰਹੇ ਨੇ, ਤੁਹਾਡੇ ਕੰਮ ਕਿਸ ਤਰੀਕੇ ਦੇ ਨਾਲ ਲੋਟ ਹੋਣਗੇ? ਹਮੇਸ਼ਾ ਹੀ ਮਿਹਨਤ ਦੀ ਕਮਾਈ ਹੀ ਬਰਕਤ ਲੈ ਕੇ ਆਉਂਦੀ ਹੈ। ਜੇਕਰ ਵਾਹਿਗੁਰੂ ਨੇ, ਪਰਮਾਤਮਾ ਨੇ ਤੁਹਾਨੂੰ ਹੱਥ ਪੈਰ ਸਹੀ ਸਲਾਮਤ ਦਿੱਤੇ ਨੇ, ਤਾਂ ਜਿੰਨੀ ਤੁਸੀਂ ਕਿਰਤ ਕਰੋਗੇ ਉਸ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ। ਇਹਨਾਂ ਪਖੰਡੀਆਂ ਦੇ ਕੋਲ ਫਲ ਫਰੂਟ ਚੜ੍ਹਾ ਕੇ, ਮੁਰਗੇ ਦੀਆਂ ਬਲੀਆਂ ਦੇ ਕੇ, ਬੱਕਰੇ ਦੀਆਂ ਬਲੀਆਂ ਦੇ ਕੇ, ਸ਼ਰਾਬਾਂ ਦੀਆਂ ਬੋਤਲਾਂ ਚੜ੍ਹਾ ਕੇ, ਲੱਡੂ ਚੜ੍ਹਾ ਕੇ, ਰਮਾਹ ਚੜ੍ਹਾ ਕੇ, ਚੁੰਨੀਆਂ ਚੜਾ ਕੇ, ਕੁਝ ਵੀ ਚੜਾ ਕੇ ਤੁਹਾਨੂੰ ਕੁਝ ਵੀ ਨਹੀਂ ਮਿਲਣਾ। ਆਪਣੇ ਪੈਸੇ ਦੀ ਬਰਬਾਦੀ ਨਾ ਪਖੰਡੀਆਂ ਦੇ ਪਿੱਛੇ ਲੱਗ ਕੇ ਨਾ ਕਰੋ। ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਜ਼ਰੂਰ ਮਿਲੇਗਾ। ਜੋ ਕਿਸਮਤ 'ਚ ਲਿਖਿਆ ਉਹ ਤੁਹਾਨੂੰ ਹਰ ਹੀਲੇ ਮਿਲੇਗਾ, ਚਾਹੇ ਉਸ ਦੇ ਉੱਤੇ ਕੋਈ ਵੀ ਬੰਦਾ ਜ਼ੋਰ ਲਾ ਲੇ, ਤੁਹਾਡੀ ਕਿਸਮਤ ਦਾ ਕੋਈ ਵੀ ਖੋਹ ਨਹੀਂ ਸਕਦਾ। Bureau report, Chankata news.